मैं आपको लाइव दिखाता हूँ। मैं कहता हूँ हम ज़्यादा बड़ी बात करेंगे नहीं, हम अभी Video Call करेंगे और हनुमान जी दिखाएंगे उसको, वो क्या बोलता है हम सबके सामने सुन लेंगे।
ਤੁਸੀਂ ਇੰਨਾ ਘਰ ਦੇ ਵਿੱਚ ਮੰਨਤਾ ਹੋਣ ਦੇ ਬਾਵਜੂਦ ਤੁਸੀਂ ਅਣਜਾਣ ਸੀ ਇਸ ਗੱਲ ਤੋਂ ਕਿ ਜੇਕਰ ਮੈਂ ਅਜਿਹੀ ਵੀਡੀਓ ਅਪਲੋਡ ਕਰਤੀ ਤਾਂ ਇਸ ਦਾ ਵਿਵਾਦ ਪੈਦਾ ਹੋ ਸਕਦਾ, ਜਾਂ ਤੁਹਾਨੂੰ ਲੱਗਦਾ ਸੀ ਕਿ ਸੋਸ਼ਲ ਮੀਡੀਆ ਤੇ ਪਹਿਲਾਂ ਬਹੁਤ ਸਾਰਾ ਕੁਝ ਆ ਹੀ ਰਿਹਾ ਤਾਂ?
ऐसा कुछ नहीं है, मुझे नहीं पता था कि मेरी इस वीडियो का इतना बड़ा विवाद होगा।
जो मेरा छोटा बेटा है कृष्णा, वो हनुमान जी का बहुत बड़ा भक्त है। उसको मतलब दिन में एक बार हनुमान जी बनना ही होता है, हनुमान जी बनाओ। मेरे घर में ना मोबाइल नहीं देखते वो, उनके हाथ में ना गदा होती है। इसके मुंह से आप अभी भी अगर चाहो तो सुन सकते हो। जैद इधर आओ। अब ये दो साल का है, शायद दो साल के बच्चे कुछ नहीं बोलते। इधर आओ। बम बम भोले, जोर से बोलो।
Mama boye. Mama boye.
Shankar ji मत्था टेक के आओ, जाओ जल्दी जाओ, जाओ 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 मत्था टेक के आओ।
ਪਿੱਛੇ ਹਟ ਜਾਓ ਬਈ।
कहाँ पर है शंकर जी? जाओ देखो भोलेनाथ का है, जाओ। हाँ मत्था टेको, बैठ के बैठ के जैसे बैठ के, हाँ प्रसाद ले आओ, जाओ वहां से केला ले आओ, शंकर जी से मांग लो, पूछ के पूछ के मांगना कि ले लूं।
ਤਾਂ ਜਿੱਧਰ ਭੋਲੇਨਾਥ ਦੀ ਮੂਰਤੀ ਬਣੀ ਹੋਈ ਆ, ਉਧਰ ਸ਼ਿਵਲਿੰਗ ਦੇ ਸਾਹਮਣੇ ਮੱਥਾ ਟੇਕ।
हाँ पूछो, भोले जी ले लो, बोलो, पूछो पहले, बोलो शंकर जी ले लूं। हाँ क्या बोले, ले लो, क्या बोले, ले लो। मेरे घर में ना पूजा तो होती रहती है और उसके साथ ना फ़ोन नहीं चलता मेरे घर में बिल्कुल भी, ना टीवी देखा जाता है। तो ये बच्चे ना मुझे नहीं पता इनके अंदर ये शक्तियाँ कहाँ से आई।
ਜੈ ਮਾਤਾ ਦੀ, ਜੈ ਮਾਤਾ ਦੀ।
ਤੁਹਾਡੇ ਵੱਲੋਂ ਕੰਪਲੇਂਟ ਕਰਨਾ ਕਿਤੇ ਇਹਨਾਂ ਦਾ ਸੈਲੀਬ੍ਰਿਟੀ ਹੋਣਾ ਤਾਂ ਨਹੀਂ, ਕਿਉਂਕਿ ਬਹੁਤ ਸਾਰੇ ਲੋਕ ਨੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਆ। ਤੁਸੀਂ ਵੀਡੀਓ ਦੇਖਦੇ ਹੋ, ਕਾਮੇਡੀ ਆ ਰਹੇ ਨੇ, ਬਹੁਤ ਕੁਝ ਉਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ ਨੇ, ਬਹੁਤ ਸਾਰੇ ਡਾਂਸ ਚੱਲ ਰਹੇ ਨੇ, ਸਭ ਕੁਝ। ਇਹ
ਸੈਲੀਬ੍ਰਿਟੀ ਦਾ ਕਾਰਨ ਇਹ ਹੈ, ਮੈਂ ਦੱਸ ਦਿੰਦਾ ਤੁਹਾਨੂੰ, ਮੈਂ ਉਹ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰੂੰਗਾ ਕਿ ਸੈਲੀਬ੍ਰਿਟੀ ਸੀਗੇ ਤਾਂ ਇੱਕਦਮ ਨਿਗਾਹ ਪਈ।
ਕੱਲ ਮੈਂ ਭੈਣ ਦੀ ਵੀਡੀਓ ਦੇਖੀ ਵੀ ਕਾਲਾ ਕਾਲੀ ਮਾਤਾ ਮੰਦਿਰ ਪਟਿਆਲੇ ਰੋ ਰਹੀ ਸੀ ਸਾਰੇ ਬੰਦਿਆਂ 'ਚ ਖੜ ਕੇ। ਉਹ ਆਪਣੇ ਲਈ ਨਹੀਂ, ਉਹ ਅਰਮਾਨ ਲਈ ਜਾਂ ਆਪਣੇ ਪਰਿਵਾਰ ਲਈ ਰੋਂਦੀ ਆ ਵੀ ਮੇਰੇ ਕਰਕੇ ਮਾਫੀ ਮੰਗਣੀ ਪੈ। ਜਿਵੇਂ ਦਰਬਾਰ ਸਾਹਿਬ ਬਣਾਤਾ ਨਾ ਵੀ ਆਪਾਂ ਗਲਿਆਰੇ 'ਚ ਨਹੀਂ ਬਣਾ ਸਕਦੇ, ਤਾਂ ਕੋਈ ਰੂਲ ਹੋਣ, ਸਾਨੂੰ ਪਤਾ ਹੋਵੇ ਵੀ ਜੇ ਅਸੀਂ ਅਸੀਂ ਵੀ ਬਲੌਗਰ ਹੀ ਆ, ਵੀ ਜੇ ਅਸੀਂ ਐਵੇਂ ਕਰਾਂਗੇ ਤੇ ਸਾਡੇ ਤੇ ਪਰਚਾ ਹੋ ਜਾਊਗਾ।
ਇਹ ਮਾਫੀ ਮੰਗ ਰਹੇ, ਕੱਲ ਮੰਗ ਕੇ ਆਏ ਆ, ਅੱਜ ਮੰਦਿਰ 'ਚ ਨਤਮਸਤਕ ਹੋਏ ਆ। ਔਰ ਬਾਅਦ 'ਚ ਜੋ ਹਫਤਾ ਆਣਗੇ ਇਹ ਆਪਣਾ ਬਲੌਗ ਵਗੈਰਾ ਜੋ ਵੀ ਪਾਉਂਦੇ ਆ, ਮੀਡੀਆ 'ਚ ਮੀਡੀਆ 'ਚ ਹਰ ਚੀਜ਼ ਆ ਜਾਂਦੀ ਆ, ਤੁਹਾਨੂੰ ਦੇਖ ਕੇ ਚਾਰ ਬੰਦੇ ਹੋਰ ਪ੍ਰੇਰਿਤ ਹੋਣਗੇ ਵੀ ਇੱਦਾਂ ਕੰਮ ਨਹੀਂ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਹਰ ਧਰਮ ਦੇ ਵਿੱਚ ਸੈਂਸਿਟੀਵਿਟੀ ਹੁੰਦੀ ਹੈ, ਬਹੁਤ ਸਾਰੀਆਂ ਸੈਂਸਿਟੀਵਿਟੀ, ਕੁਝ ਲੋਕਾਂ ਲੋਕ ਉਸ ਤੋਂ ਅਣਜਾਣ ਵੀ ਹੁੰਦੇ ਨੇ, ਪਰ ਕੁਝ ਮਾਮਲੇ ਅਜਿਹੇ ਵੀ ਹੁੰਦੇ ਆ ਕਿ ਜਾਣ ਬੁੱਝ ਕੇ ਕਿਸੇ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਦੇ ਲਈ ਕੁਝ ਕੰਮ ਕੀਤੇ ਜਾਂਦੇ ਆ। ਪਰ ਸੋਸ਼ਲ ਮੀਡੀਆ ਤੇ ਬਹੁਤ ਚੀਜ਼ਾਂ ਅਜਿਹੀਆਂ ਹੀ ਵਾਪਰਦੀਆਂ ਨੇ ਕਿ ਅਣਜਾਣੇ ਦੇ ਵਿੱਚ ਕੀਤੀਆਂ ਹੁੰਦੀਆਂ, ਵਿਵਾਦ ਬਣ ਜਾਂਦੇ ਆ। ਜਿਸ ਧਰਮ ਦੇ ਨਾਲ ਸੰਬੰਧਿਤ ਹੁੰਦਾ ਹੈ, ਉਸ ਧਰਮ ਦੇ ਲੋਕਾਂ ਨੂੰ ਬਹੁਤ ਸਾਰਾ ਇਤਰਾਜ਼ ਹੋ ਜਾਂਦਾ ਹੈ ਕਿ ਅਜਿਹਾ ਨਹੀਂ ਸੀ ਹੋਣਾ ਚਾਹੀਦਾ, ਸਾਡਾ ਧਰਮ ਹੈ, ਇਸ ਦਾ ਸਤਿਕਾਰ ਹੋਣਾ ਚਾਹੀਦਾ ਸੀ। ਤਾਂ ਇਹੋ ਕੁਝ ਵਾਪਰਿਆ Armaan Malik ਦੀ ਫੈਮਿਲੀ ਦੇ ਨਾਲ। ਉਹਨਾਂ ਦੇ ਵਾਈਫ payal malik ਹੋਰਾਂ ਨੇ ਇੱਕ ਵੀਡੀਓ ਪਾਈ, ਉਸ ਦੇ ਵਿੱਚ ਦੇਵੀ ਕਾਲੀ ਦਾ ਰੂਪ ਧਾਰਿਆ ਸੀ ਔਰ ਬਹੁਤ ਵੱਡਾ ਵਿਵਾਦ ਹੋ ਗਿਆ, ਉਹਨਾਂ ਨੂੰ ਮੁਆਫੀ ਤੱਕ ਮੰਗਣੀ ਪੈ ਗਈ। ਪਰ ਉਹ ਆਪਣੇ ਇਸ ਕਨਫੈਸ਼ਨ ਦੇ ਦੌਰਾਨ ਇਹ ਵੀ ਕਹਿੰਦੇ ਆ ਕਿ ਮੈਂ ਆਪਣੀ ਬੱਚੀ ਦੇ ਲਈ ਇਹ ਕੀਤਾ ਸੀ, ਕਿਉਂਕਿ ਬੱਚੀ ਕਾਲੀ ਮਾਤਾ ਦੇਵੀ ਦੀ ਭਗਤਣ ਹੈ, ਉਹ ਉਹਨਾਂ ਨੂੰ ਮੱਥਾ ਟੇਕਦੀ ਹੈ। ਬੱਚਾ ਵੀ ਉਹਨਾਂ ਦੇ ਨਾਲ ਹੈ, ਅਸੀਂ ਬੱਚਾ ਵੀ ਦਿਖਾਵਾਂਗੇ। ਇਹ ਜਿਹੜਾ ਬੱਚਾ ਨਾਲ ਆਇਆ ਤੁਹਾਡਾ, ਉਸ ਬੱਚੇ ਦੇ ਲਈ ਕੀਤਾ ਗਿਆ ਸੀ ਤੁਹਾਡੇ?
वो मेरा बेटा है और मेरी बेटी है, उसके लिए किया था।
तीनों अगर बात की जाए, तीनों बच्चे ही शायद जितने भी सोशल मीडिया पे देखते हैं, मैं अभी भी कम से कम पचास वीडियो दिखा दूंगा कि जो मेरा छोटा बेटा है कृष्णा, वो हनुमान जी का बहुत बड़ा भक्त है। उसको मतलब दिन में एक बार हनुमान जी बनना ही होता है, हनुमान जी बनाओ। मेरे घर में ना मोबाइल नहीं देखते वो, उनके हाथ में ना गदा होती है, आप देख लेना, ठीक है। जो ये वाला ही शंकर जी का बहुत बड़ा भक्त है, इसके मुंह से आप अभी भी अगर चाहो तो सुन सकते हो। जैद इधर आओ। अब ये दो साल का है, शायद दो साल के बच्चे कुछ नहीं बोलते। इधर आओ। बम बम भोले, जोर से बोलो।
Mama boye. Mama boye.
Shankar ji कहाँ हैं?
Tati kai.
आप बताओ शंकर जी कहाँ हैं?
Tanti kai.
आप ना शंकर जी को मत्था टेक के आओ, जाओ जल्दी जाओ, जाओ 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 मत्था टेक के आओ।
ਪਿੱਛੇ ਹਟ ਜਾਓ ਬਈ।
कहाँ पर है शंकर जी? जाओ देखो भोलेनाथ कहाँ है, जाओ। हाँ मत्था टेको, बैठ के बैठ के जैसे बैठ के, हाँ प्रसाद ले आओ, जाओ वहां से केला ले आओ, शंकर जी से मांग लो, पूछ के पूछ के मांगना कि ले लूं।
ਤਾਂ ਜਿੱਧਰ ਭੋਲੇਨਾਥ ਦੀ ਮੂਰਤੀ ਬਣੀ ਹੋਈ ਆ, ਉਧਰ ਸ਼ਿਵਲਿੰਗ ਦੇ ਸਾਹਮਣੇ ਮੱਥਾ ਟੇਕ।
हाँ पूछो, भोले जी ले लो, बोलो, पूछो पहले, बोलो शंकर जी ले लूं। हाँ क्या बोले, ले लो, क्या बोले, ले लो, हाँ आ जाओ। तो ये दो साल का है।
ਇਹ ਇਹ ਅਰਮਾਨ ਜੀ, ਇਹ ਇਹ ਸਾਰੀਆਂ ਚੀਜ਼ਾਂ ਤਾਂ ਕਿਉਂਕਿ ਬੱਚਾ ਜਿਹੋ ਜਿਹਾ ਸਾਡਾ ਐਨਵਾਇਰਮੈਂਟ ਹੁੰਦਾ ਘਰ ਦਾ, ਉਹਦੇ ਅੰਦਰੋਂ ਹੀ ਬੱਚਾ ਸਿੱਖਦਾ। ਐਡਾ ਕੁ ਬੱਚੇ ਨੂੰ ਆਪਾਂ
चौबीस घंटे देखो मेरे घर में ना पूजा तो होती रहती है और उसके साथ ना फ़ोन नहीं चलता मेरे घर में बिल्कुल भी, ना टीवी देखा जाता है। तो ये बच्चे ना, मुझे नहीं पता इनके अंदर ये शक्तियाँ कहाँ से आई। ये शंकर जी का पुजारी है वो, अगर मैं अभी कॉल करके उसको, मैं अभी आपको कॉल करता हूँ, कॉल करना अनु को, मैं आपको लाइव दिखाता हूँ। मैं कहता हूँ हम ज़्यादा बड़ी बात करेंगे नहीं, हम अभी वीडियो कॉल करेंगे और हनुमान जी दिखाएंगे उसको, वो क्या बोलता है हम सबके सामने सुन लेंगे कि क्या है। इससे बड़ी बात तो नहीं होगी। दिखाओ। अयान, अयान, अयान कौन है?
कौन है?
कौन है?
बजरंग बली। इसको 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 सीधा दिखाओ और आनू को पूरा दिखाओ। आनू कौन है? कौन है? जय करो। बजरंग बली है। तूबा को बोलो, तूबा को आओ। तूबा, तूबा कहाँ है? तूबा
इधर का है?
गदा इनके पास ही है।
ये
हाँ, तूबा कहाँ है? तूबा,
तूबा, पापा का फोन है, इधर आओ। तूबा, तूबा, पापा का फोन है। तूबा, पापा से बात करो। हाँ जी, बोलो।
तूबा कौन है? कौन है?
क्या करूं?
काली माँ है। मिलना आपको, मिलना काली माँ से? जय करो फिर बोलो। तो मुझे लगता है कि मुझे प्रमाण देने की जरूरत नहीं है भगत जी। ये ये मेरे बच्चे हैं दो दो साल के, कि मैं चलो यहाँ तो सिखा दूंगा, इसको भी सिखा दूंगा। और ये लाइव Video Call किया मैंने, तो इसमें आपने देख लिया। तूबा ये कौन है? अच्छा देखो ये कौन है? ये कौन है? ये कौन है?
मांडी।
हनुमान जी है। अच्छा इधर आओ। ये ये देखो ये कौन है? तो ये मेरे दो साल के बच्चे हैं। शायद लोगों को लगता होगा कि मैंने।
ਆਪ ਸਿਖਾਤੇ ਹੋ ਜਾਂ ਘਰ ਮੇਂ ਐਸਾ ਮਾਹੌਲ ਹੈ?
घर में ऐसा माहौल है मेरे। हाँ, पूजा पाठ का माहौल रहता है, चीज़ों को लेके रहता है। मतलब मेरे घर में ये नहीं है कि मैं उनको बोलूँ जाओ खेल आओ तुम थक गए होगे, नहीं। उनको पढ़ाया जाता है, उनको सिखाया जाता है, उनको बोलना सिखाया, उनको बैठना सिखाया। दो साल के बच्चे हैं वो। अगर आप व्लॉग उठा के देखोगे, वो सुबह उठ के सबसे पहले पानी पीते हैं, फिर जूस पीना, फिर पेस्ट करनी, फिर सबको नमस्ते करना। तो ये एक रूटीन है मेरे घर का।
ਅ, ਤੁਸ- ਤੁਹਾਡੇ ਘਰ ਦੇ ਮਾਹੌਲ ਦੇ ਵਿੱਚ ਜਿਵੇਂ ਅਰਮਾਨ ਹੋਰਾਂ ਨੇ ਦੱਸਿਆ ਸੀ, ਦੇਖਿਆ ਅ, ਬੱਚਿਆਂ ਨੇ ਨਮਸਕਾਰ ਕੀਤਾ, ਸਭ ਜਾਣਦੇ ਨੇ। ਤੁਸੀਂ ਇੰਨਾ ਘਰ ਦੇ ਵਿੱਚ ਮੰਨਤਾ ਹੋਣ ਦੇ ਬਾਵਜੂਦ ਤੁਸੀਂ ਅਣਜਾਣ ਸੀ ਇਸ ਗੱਲ ਤੋਂ ਕਿ ਜੇਕਰ ਮੈਂ ਅਜਿਹੀ ਵੀਡੀਓ ਅਪਲੋਡ ਕਰਤੀ ਤਾਂ ਇਸ ਦਾ ਵਿਵਾਦ ਪੈਦਾ ਹੋ ਸਕਦਾ ਹੈ? ਜਾਂ ਤੁਹਾਨੂੰ ਲੱਗਦਾ ਸੀ ਕਿ ਸੋਸ਼ਲ ਮੀਡੀਆ ਤੇ ਪਹਿਲਾਂ ਬਹੁਤ ਸਾਰਾ ਕੁਝ ਅ, ਆ ਹੀ ਰਿਹਾ ਤਾਂ?
ऐसा कुछ नहीं है, मु- मुझे नहीं पता था कि मेरी इस वीडियो का इतना बड़ा विवाद होगा। अगर मुझे पता होता तो मैं वो काम करती ही नहीं।
ਅਣਜਾਣ ਸੀ ਤੁਸੀਂ। ਤੁਹਾਡੇ ਤੇ ਇਹ ਇਲਜ਼ਾਮ ਲੱਗੇ ਕਿ ਜਾਣਬੁੱਝ ਕੇ ਕੀਤਾ?
देखो कहते हैं ना, जब मलिक, देखो मैं जाट हूँ, मैं हरियाणा से हूँ, सबको पता है।
ਮਲਿਕ ਨਾਮ ਲੱਗਾ ਨਾ ਤੁਹਾਡੇ ਪਿੱਛੇ, ਇਹਦੇ ਪਿੱਛੇ।
मेरे पापा का नाम हवा सिंह है, दादा का नाम धर्मपाल है, मेरे जो बड़े भाई उसका नाम कुलदीप है, मेरी बहन का नाम सपना है, सुनीता। तो ये मुस्लिम धर्म में ये नाम कहाँ से आए?
ਹੂੰ।
तो कहते हैं ना जब गलती हो जाती है तो आपको हिंदू मुस्लिम से जोड़ा जाता है।
ਤੁਹਾਨੂੰ ਟੌਂਟ ਕੀਤਾ ਜਾਂਦਾ ਹੁਣ?
आते हैं, मुझे कॉल आते हैं। असल में क्या है कि देखो, जब आप किसी भी बड़े स्टार को उठा लो, अक्षय कुमार को उठा लो, अक्षय कुमार का असली नाम अक्षय कुमार नहीं है, आपको पता ही है, ठीक है। तो मेरा संदीप मलिक है। जब मैं सोशल मीडिया में आया तो मैंने एक स्टेज नाम रखा Armaan Malik, तो लोगों को लगा ये मुस्लिम है। अगर मुस्लिम होता मैं तो मैं मंदिरों में क्यों जाता? तो मैं सभी धर्मों को मानता हूँ, ये नहीं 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 वो एक धर्म को जोड़ रहे हैं ना महाराज जी।
ਮੁਸਲਿਮ ਹੋਣਾ ਵੀ ਗਲਤ ਬਾਤ ਥੋੜੀ ਆ।
मैं देखो हिंदू समाज में पैदा हुआ हूँ, हिंदू संस्कृति मैंने देखी है, हिंदी मैंने पढ़ी है, मैं सभी धर्मों को मानता हूँ। मैं कभी भी ये नहीं कहता कि मुस्लिम छोटा है, हिंदू बड़ा है, सिख छोटा है, ये बड़ा नहीं। मैं सबके सामने जहाँ मुझे मंदिर मिल जाता है मंदिर चला जाता हूँ, दरगाह मिल जाती है दरगाह में चला जाता हूँ, गुरुद्वारा साहिब में भी, भी हम हो गए थे पीछे। तो मैं कभी फ़र्क नहीं समझता। ये वो लोग फ़र्क समझते हैं जो हमें नीचा दिखाना चाहते हैं।
ਹੂੰ ਠੀਕ ਹੈ। ਕੰਪਲੇਂਟ ਕੀਤੀ ਸੀ ਤੁਸੀਂ ਨਿਸ਼ਾਂਤ ਜੀ?
ਹਾਂਜੀ, ਸੰਗਠਨ ਵੱਲੋਂ, ਸਾਡੇ ਸੰਗਠਨ ਦੇ ਰਾਸ਼ਟਰੀ ਮਹਾਸਚਿਵ ਨੇ ਦੀਪਾਂਸ਼ੂ ਸੂਦ ਜੀ, ਉਹਨਾਂ ਵੱਲੋਂ ਕੰਪਲੇਂਟ ਕੀਤੀ ਕਿ ਸਾਡੇ ਖਰੜ ਦੇ ਵਿੱਚ ਵੀ ਸਾਡੇ ਵੱਲੋਂ ਕੰਪਲੇਂਟ ਹੋਈ ਸੀ। ਕੰਪਲੇਂਟ ਹੋਣ ਤੋਂ ਬਾਅਦ ਜਦੋਂ ਇਹਨਾਂ ਨੂੰ ਉਹਨਾਂ ਨਾਲ ਸੰਪਰਕ, ਇਹਨਾਂ ਨਾਲ ਆਪਸ ਵਿੱਚ ਸੰਪਰਕ ਕੀਤਾ, ਇਹਨਾਂ ਨਾਲ ਜੋ ਗੱਲਾਂ ਤੁਹਾਡੇ ਸਾਹਮਣੇ ਹੋਈਆਂ ਬੱਚਿਆਂ ਦੀਆਂ ਸਾਰਾ ਕੁਝ, ਇਹਨਾਂ ਨੇ ਕਿਹਾ ਮਾਫੀ ਮੈਂ ਮੰਗਣਾ ਚਾਹੁੰਦਾ ਤੇ ਮੇਰੇ ਮਨ 'ਚ ਗਲਤੀ ਨਾਲ ਸਾਡਾ ਕੁਝ ਸਾਰਾ ਕੁਝ ਹੋਇਆ। ਫਿਰ ਸਾਡੀ ਆਪਸ ਸਲਾਹ ਵੀ ਅਸੀਂ ਤਾਂ ਮਾਫੀ ਦੇਣ ਵਾਲੇ, ਕੋਈ ਸਾਡੇ ਕੋਲ ਅਧਿਕਾਰ ਨਹੀਂ ਹੈ ਮਾਫੀ ਦੇਣ ਦਾ, ਨਾ ਤੁਹਾਨੂੰ ਅਥਰਾਈਜ਼ ਕੀਤਾ ਵੀ ਜੀ ਕੋਈ ਗਲਤੀ ਕਰੋ ਤੁਸੀਂ ਮਾਫੀ ਦੇ ਦਿਓ। ਇਹ ਮਾਂ ਕਾਲੀ ਦੇ ਮੰਦਿਰ ਨਤਮਸਤਕ ਹੋਏ। ਉੱਥੇ ਸਾਡੇ ਹਿੰਦੂ ਸਮਾਜ ਤੋਂ ਜਗਤ ਗੁਰੂ ਭੁਵਨੇਸ਼ਵਰੀ ਦੇਵੀ ਜੀ ਨੇ, ਜਗਤ ਗੁਰੂ ਪੰਚਾਨੰਦ ਗਿਰੀ ਜੀ ਸਿਸਟਰ, ਜਿਹੜੇ ਉੱਤਰਾਧਿਕਾਰੀ ਵੀ ਉਹਨਾਂ ਦੇ ਤੇ ਮੇਰੇ ਖਿਆਲ ਦੇ ਭਾਰਤ ਦੇ ਵਿਸ਼ਵ ਦੇ ਪਹਿਲੇ ਜਗਤ ਗੁਰੂ, ਮਹਿਲਾ ਜਗਤ ਜਗਤ ਗੁਰੂ ਨੇ, ਉਹਨਾਂ ਨੇ ਇਹਨਾਂ ਨੂੰ ਜੋ ਧਾਰਮਿਕ ਸਜ਼ਾ ਲਗਾਈ ਇਹਨਾਂ ਨੇ ਕੀਤੀ ਤੇ ਇੱਥੇ ਨਤਮਸਤਕ ਹੋਏ, ਮਾਫੀ ਮੰਗੀ। ਸੋ ਕੱਲ ਸ਼ਾਮੀ ਇਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਮਿਲਣਾ ਚਾਹੁੰਦਾ। ਮੈਂ ਕਿਉਂ ਮਿਲਣਾ ਚਾਹੁੰਦਾ ਬਈ? ਕਹਿੰਦੇ ਇੱਕ ਵਾਰ ਮੇਰੀ ਗੱਲ ਸੁਣ ਲਓ। ਆਏ, ਕਹਿੰਦੇ ਮੇਰੇ ਬੱਚੇ ਜੋ ਆ ਗੱਲਾਂ ਹੋਈਆਂ ਮੇਰੇ ਬੱਚੇ ਵਾਸਤੇ ਆ ਸਾਰਾ ਕੁਝ ਕੀਤਾ ਸੀ। ਫਿਰ ਮੈਂ ਕਿਹਾ ਯਾਰ ਜੇ ਤੂੰ ਬੱਚੇ ਵਾਸਤੇ ਸੱਚੀ ਇੰਨਾ ਇੰਨਾ ਜੇ ਤੂੰ ਸੱਚ ਕਹਿ ਰਿਹਾ, ਕਹਿੰਦਾ ਮੈਨੂੰ ਕਸਮ ਲੱਗੇ। ਮੈਂ ਕਿਹਾ ਬਈ ਕਸਮ ਨਾ ਖਾ, ਜੇ ਤੂੰ ਸੱਚ ਕਹਿ ਰਿਹਾ ਠੀਕ ਹੈ ਵੀ ਆਪਾਂ ਕੌਣ ਆ ਤੈਨੂੰ ਸਜ਼ਾ ਦੇਣ ਵਾਲੇ। ਉਹ ਮੇਰੀ ਇੱਕੋ ਹੀ ਸ਼ਰਤ ਆ, ਜਿਹਨੇ ਜਿਹਦੇ ਥਰੂ ਮੇਰੇ ਕੋਲ ਆ ਰਿਹਾ ਤੂੰ ਉਹਨੂੰ ਹੀ ਕੋਈ ਪੈਸਾ ਨਹੀਂ ਦੇਣਾ, ਜਾਂ ਤੂੰ ਕਿਸੇ ਵੀ ਸੰਗਠਨ ਨੂੰ ਕੋਈ ਪੈਸਾ ਦਿੱਤਾ। ਆਮ ਤੌਰ ਤੇ ਦੇਖਿਆ ਜਾਂਦਾ, ਤੁਸੀਂ ਵੀ ਦੇਖਿਆ ਹੋਣਾ, ਤੁਹਾਨੂੰ ਮੇਰੇ ਤੋਂ ਜ਼ਿਆਦਾ ਨੌਲੇਜ ਆ, ਕਈ ਲੋਕ ਮੁੱਦਾ ਚੱਕਦੇ ਆ, ਉਹ ਬਾਅਦ ਚੋਂ ਚਾਰ ਛਿੱਲੜ ਲੈ ਕੇ ਬਹਿ ਜਾਂਦੇ ਆ। ਹੋ ਸਕਦਾ ਵੀ ਆ ਜਿਹੜਾ ਹੁਣ ਸਾਡੇ ਮੰਦਿਰ 'ਚ ਹੋ ਰਿਹਾ ਸਾਨੂੰ ਵੀ ਇਹੀ ਐਲੀਗੇਸ਼ਨ ਲੱਗੇ, ਪਰ ਮਾਂ ਕਾਲੀ ਸਾਖੀ ਆ, ਤੁਸੀਂ ਸਾਰੇ ਦੇਖ ਹੀ ਰਹੇ ਹੋ ਆਪਣਾ, ਇਦਾਂ ਦੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਮੰਦਿਰ 'ਚ ਅੱਜ ਮਾਫੀ ਮੰਗੀ ਆ, ਕੈਮਰੇ ਸਾਹਮਣੇ ਹੀ ਮੰਗੀ ਆ, ਕੈਮਰੇ ਤੋਂ ਬਿਨਾਂ ਵੀ ਮੰਗੀ ਆ। ਤੇ ਇਹਨਾਂ ਨੇ ਆਪਣੇ ਆਪ ਅਸੀਂ ਕਿਹਾ ਵੀ ਤੁਹਾਨੂੰ ਪਸ਼ਚਾਤਾਪ ਕਿੱਦਾਂ ਹੋਏਗਾ, ਪਬਲਿਕ ਨੂੰ ਵੀਡੀਓ ਤੁਹਾਡੀ ਦੇਖ ਗਈ, ਪਬਲਿਕ ਤੁਹਾਡਾ ਪਸ਼ਚਾਤਾਪ ਕਿੱਦਾਂ ਦੇਖੇਗਾ? ਇਹ ਕਹਿੰਦੇ ਆ ਵੀ ਅਸੀਂ ਹਫਤਾ, ਇਹ ਵੀ ਕੋਈ ਸਜ਼ਾ, ਮੈਂ ਕੋਈ ਇਹ ਨਹੀਂ ਕਹਿ ਰਿਹਾ ਵੀ ਤੁਹਾਨੂੰ ਸਜ਼ਾ ਲਾਤੀ ਆ। ਕਹਿੰਦੇ ਹਫਤਾ ਮੈਂ ਇੱਥੇ ਆਉਂਗੀ, ਉਹ ਨਤਮਸਤਕ ਹੋਊਂਗੀ, ਸਾਫ਼ ਸਫਾਈ ਕਰੂੰਗੀ ਮੰਦਿਰ ਦੀ ਸਵੇਰੇ। ਇਸ ਤੋਂ ਇਲਾਵਾ ਮੈਂ ਕਿਹਾ ਵੀ ਕੰਜਕਾ ਪੂਜ ਲਿਓ ਲਾਸਟ ਦਿਨ, ਕਹਿੰਦੇ ਠੀਕ ਹੈ ਜੀ।
ਠੀਕ ਹੈ। ਨਿਸ਼ਾਂਤ ਜੀ, ਕਿਸੇ ਵੀ ਧਰਮ ਦੇ ਅੰਦਰ ਅਜਿਹਾ ਨਹੀਂ ਹੋਣਾ ਚਾਹੀਦਾ, ਭਾਵਨਾਵਾਂ ਨੂੰ ਨਹੀਂ ਭੜਕਾਇਆ ਜਾਣਾ ਚਾਹੀਦਾ, ਚਾਹੇ ਕੋਈ ਜਾਣੇ 'ਚ ਹੋਵੇ ਜਾਂ ਅਣਜਾਣੇ 'ਚ ਹੋਵੇ। ਪਰ Armaan Malik ਜਾਂ ਇਸ ਫੈਮਿਲੀ ਤੇ ਤੁਹਾਡੇ ਵੱਲੋਂ ਕੰਪਲੇਂਟ ਕਰਨਾ ਕਿਤੇ ਇਹਨਾਂ ਦਾ ਸੈਲੀਬ੍ਰਿਟੀ ਹੋਣਾ ਤਾਂ ਨਹੀਂ? ਕਿਉਂਕਿ ਬਹੁਤ ਸਾਰੇ ਲੋਕ ਨੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਆ। ਤੁਸੀਂ ਵੀਡੀਓ ਦੇਖਦੇ ਹੋ, ਕਾਮੇਡੀ ਆ ਰਹੇ ਨੇ, ਬਹੁਤ ਕੁਝ ਉਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ ਨੇ, ਬਹੁਤ ਸਾਰੇ ਡਾਂਸ ਚੱਲ ਰਹੇ ਨੇ, ਸਭ ਕੁਝ। ਇਹ
ਸੈਲੀਬ੍ਰਿਟੀ ਦਾ ਕਾਰਨ ਇਹ ਆ, ਮੈਂ ਦੱਸ ਦਿੰਦਾ ਤੁਹਾਨੂੰ, ਮੈਂ ਉਹ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰੂੰਗਾ ਕਿ ਸੈਲੀਬ੍ਰਿਟੀ ਸੀਗੇ ਤਾਂ ਇੱਕਦਮ ਨਿਗਾਹ ਪਈ ਇਹਨਾਂ ਨੂੰ। ਮੈਂ ਜਾਂ ਤੁਸੀਂ ਵੀਡੀਓ ਪਾਉਂਦੇ ਆ, ਬਾਈ ਜੀ ਵੀਡੀਓ ਪਾਉਂਦੇ ਆ।
ਬਹੁਤ ਸਾਰੇ ਲੋਕ ਅਜਿਹਾ ਕਰਕੇ ਨਿਕਲ ਜਾਂਦੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ।
ਮੈਂ ਆ ਸਾਡੇ ਇਹ ਵੀ ਬਲੌਗਰ ਨੇ, ਗੌਰਵ ਸਿੱਧੂ ਜੀ ਨੇ, ਇਹਨਾਂ ਦਾ ਇਹਨਾਂ ਜਿੰਨਾ ਨਾਮ ਨਹੀਂ ਹੋਇਆ, ਠੀਕ ਹੈ। ਅਗਰ ਇਹ ਵੀਡੀਓ ਪਾਉਂਦੇ ਸ਼ਾਇਦ ਕੋਈ ਕੰਪਲੇਂਟ ਨਾ ਕਰਦਾ, ਕਿਉਂਕਿ ਇਹਨਾਂ ਨੂੰ ਤਾਂ ਕੋਈ ਫੋਲੋ ਨਹੀਂ ਕਰਦਾ ਇੰਨਾ। ਹੋਰ ਆਪਣੇ ਇੱਥੇ ਵੀਹ ਬੰਦੇ ਆ ਜਿਹੜੇ ਅੱਜਕੱਲ ਬਲੌਗਰ ਹਰ ਬੰਦਾ ਪਾਉਂਦਾ, ਉਹਨੂੰ ਇੰਨਾ ਫੋਲੋ ਫੋਲੋ ਨਹੀਂ ਕਰਦੇ। ਇਹਨਾਂ ਲੋਕਾਂ ਨੂੰ ਲੋਕ ਫੋਲੋ ਕਰਦੇ ਆ। ਜਿਵੇਂ ਹੁਣ ਇਹਨਾਂ ਦੇ ਬੱਚੇ ਆ,
ਨਹੀਂ, ਜਿਨ੍ਹਾਂ ਨੂੰ ਲੋਕ ਫੋਲੋ ਨਹੀਂ ਕਰਦੇ ਉਹਨਾਂ ਨੂੰ ਫਿਰ ਕਿਸੇ ਵੀ ਤਰ੍ਹਾਂ ਦੇ ਭਾਵਨਾ ਉਹਨਾਂ ਨੂੰ ਅਧਿਕਾਰ ਦੇ ਦਿੱਤਾ ਜਾਂਦਾ।
ਨਹੀਂ ਉਹਨਾਂ ਨੂੰ ਕੋਈ ਅਧਿਕਾਰ, ਦੇਖੋ ਮੈਂ ਇਹ ਅਧਿਕਾਰ ਨਹੀਂ ਦੇ ਰਿਹਾ, ਮੈਂ ਕਹਿ ਰਿਹਾ ਉਸ ਉਹਨਾਂ ਨੂੰ ਉਹਨਾਂ ਦੇਖੋ ਰੋਜ਼ਾਨਾ ਜਿਵੇਂ ਕਾਵੜ ਦੀ ਗੱਲ ਕਰੀਏ, ਬਾਕੀ ਛੱਡੋ, ਤੁਸੀਂ ਕਿਸੇ ਰੈੱਡ ਲਾਈਟ ਤੇ ਖੜ ਜਾਓ, ਘੰਟਾ ਦੋ ਘੰਟੇ ਖੜੋਗੇ ਤੁਹਾਨੂੰ ਸਰੂਪ ਧਾਰਨ ਕੀਤਾ ਕਈ ਬੰਦੇ ਮਿਲ ਜਾਣਗੇ। ਉਹਨਾਂ ਨੂੰ ਅਸੀਂ ਕਈ ਵਾਰ ਚਾਰ ਥੱਪੜ ਮਾਰ ਕੇ ਛੱਡ ਦਿੰਦੇ ਆ, ਕਈ ਵਾਰ ਆਪਾਂ ਕਹਿੰਦੇ ਹਾਂ ਕੱਪੜ ਲਿਆ ਦੇ ਬਈ, ਜੇ ਕੋਈ ਬੱਤ ਵੀ ਸ਼ਰਾਬ ਪੀਤੀ ਹੁੰਦੀ ਉਹਨੂੰ ਘੂਰ ਦੇਈਦਾ, ਇਹੀ ਕੁਛ ਕਰਦੇ ਨਾ ਆਪਾਂ ਉਹਨੂੰ। ਉਹਨਾਂ ਵਾਸਤੇ ਨਾ ਮੀਡੀਆ ਆਊਗੀ ਨਾ ਕੁਛ ਹੋਏਗਾ। ਮੈਂ ਸਾਫ਼ ਜਿਹੜੀ ਦਿਲ ਦੀ ਗੱਲ, ਤੁਸੀਂ ਮੰਦਿਰ 'ਚ ਝੂਠ ਨਹੀਂ ਬੋਲਣਾ ਚਾਹੀਦਾ। ਇਹਨਾਂ ਨੇ ਇਹ ਕਿਰਤੇ ਕੀਤਾ, ਇਹਨਾਂ ਨੂੰ ਕਈ ਲੋਕ ਦੇਖਦੇ ਆ, ਇਹਨਾਂ ਨੂੰ ਦੇਖ ਕੇ ਹੋ ਸਕਦਾ ਮੇਰੇ ਵਰਗੇ ਚਾਰ ਬੰਦੇ ਹੋਰ ਖੜੇ ਜਾਣ, ਜੇ ਉਹਦਾ ਕੁਛ ਨਹੀਂ ਹੋਇਆ ਤਾਂ ਸਾਡਾ ਕੀ ਹੋਊਗਾ। ਇਹ ਮਾਫੀ ਮੰਗ ਰਹੇ, ਕੱਲ ਮੰਗ ਕੇ ਆਏ ਆ, ਅੱਜ ਮੰਦਿਰ 'ਚ ਨਤਮਸਤਕ ਹੋਏ ਆ। ਔਰ ਬਾਅਦ 'ਚ ਜੋ ਹਫਤਾ ਆਣਗੇ ਇਹ ਆਪਣਾ ਬਲੌਗ ਵਗੈਰਾ ਜੋ ਵੀ ਪਾਉਂਦੇ ਆ, ਮੀਡੀਆ 'ਚ ਮੀਡੀਆ 'ਚ ਹਰ ਚੀਜ਼ ਆ ਜਾਂਦੀ ਆ, ਤੁਹਾਨੂੰ ਦੇਖ ਕੇ ਚਾਰ ਬੰਦੇ ਹੋਰ ਪ੍ਰੇਰਿਤ ਹੋਣਗੇ ਵੀ ਇੱਦਾਂ ਕੰਮ ਨਹੀਂ ਕਰਨਾ ਚਾਹੀਦਾ। ਔਰ ਸਾਡੇ ਤੋਂ ਤੇ ਕਈ ਕੰਪਲੇਂਟਾਂ ਅਜਿਹੀਆਂ ਕੀਤੀਆਂ ਗਈਆਂ ਪਿਛਲੇ ਕਾਫੀ ਸਮਾਂ ਪਹਿਲਾਂ। ਜਿਹੜੇ ਕ੍ਰਿਕਟਰ ਤੋਂ ਹੁਣ ਸਾਂਸਦ ਬਣੇ ਆ, ਇਹਨਾਂ ਨੇ ਵੀ ਮਾਫੀ ਮੰਗੀ ਸੀ। ਅਰਵਿੰਦ ਠਾਕੁਰ ਇੱਕ ਐਡਵੋਕੇਟ ਹੁੰਦੇ ਸੀ, ਸਾਰਿਆਂ ਨੇ ਕੰਪਲੇਂਟ ਕੀਤੀ ਸੀਗੀ, ਤਿੰਨ ਜਣਿਆਂ ਨੇ ਕੀਤੀ ਸੀ, ਵਿਜੇ ਸਿੰਘ ਭਾਰਦਵਾਜ, ਅਰਵਿੰਦ ਠਾਕੁਰ, ਦੋ ਬੰਦੇ ਦੁਨੀਆ 'ਚ ਨਹੀਂ ਹੈਗੇ, ਤੀਜਾ ਮੈਂ ਸੀ। ਅਸੀਂ ਕੰਪਲੇਂਟ ਦਿੱਤੀ, ਇਹਨਾਂ ਕੋਲ ਸਰੂਪ ਧਾਰਨ ਕੀਤਾ ਸੀਗਾ। ਤੇ ਸਮੇਂ-ਸਮੇਂ ਸਿਰ ਕੰਪਲੇਂਟਾਂ ਇਦਾਂ ਦਿੱਤੀਆਂ ਜਾਂਦੀਆਂ ਨੇ। ਪਰ ਜੇ ਕੋਈ ਮਾਫੀ ਮੰਗ ਲੈਂਦਾ ਤਾਂ ਸਾਨੂੰ ਇਹ ਨਹੀਂ ਵੀ ਉਹਨੂੰ ਬਾਰ-ਬਾਰ ਉਹਨੂੰ ਅਸੀਂ ਇੰਨਾ ਕੁ ਦੇਖੋ ਬੱਚਿਆਂ ਦਾ
ਤੁਸੀਂ ਆਪਣੇ ਆਪਣੇ ਸਮਾਜ ਨੂੰ ਇਹ ਕਹਿ ਰਹੇ ਹੋ ਕਿ ਇਸ ਨੂੰ ਹੁਣ ਵਾਈਂਡ ਅਪ ਹੋ ਜਾਣਾ ਚਾਹੀਦਾ ਹੈ, ਖਤਮ ਹੋ ਜਾਣਾ ਚਾਹੀਦਾ।
ਮੈਂ ਚਾਹੁੰਦਾ ਬਾਈਂਡ ਅਪ ਹੋਣਾ ਚਾਹੀਦਾ, ਕਿਉਂਕਿ ਜਿਵੇਂ ਇਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਦਿਖਾਉਣ ਵਾਸਤੇ ਕੀਤਾ, ਔਰ ਤੁਸੀਂ ਬੜਾ ਵਧੀਆ ਕੀਤਾ ਚੈਨਲ 'ਚ ਦਿਖਾਤਾ ਬੱਚਿਆਂ ਨੂੰ। ਇਹ ਆਪ ਤਾਂ ਸਿੱਖੇ ਸਿਖਾਏ ਹੋ ਸਕਦੇ ਆ, ਇਹਨਾਂ ਨੇ ਆਪ ਸੋਚ ਲਿਆ ਹੋਊਗਾ ਕਿ ਮੰਦਿਰ ਜਾ ਕੇ ਆਪਾਂ ਇੰਨੀਆਂ ਮਹਾਨ ਮਹਾਨ ਗੱਲਾਂ ਕਰਨੀਆਂ ਤਾਂ ਕਿ ਸਾਨੂੰ ਮਾਫੀ ਮਿਲ ਜੇ। ਪਰ ਇਹ ਬੱਚਿਆਂ ਤੇ ਨਹੀਂ, ਇੰਨੇ ਤਿੰਨ ਬੱਚਿਆਂ ਨੂੰ ਸਿਖਾ ਸਕਦੇ, ਇੰਨੀ ਜਲਦੀ ਬੱਚਾ ਇੰਨਾ ਕੁਝ ਨਹੀਂ ਸਿੱਖ ਸਕਦਾ। ਚਲੋ ਹੱਥ ਜੋੜਨਾ ਨਹੀਂ ਸਿੱਖਦਾ ਬੱਚਾ ਇੱਕ ਦਿਨ 'ਚ, ਤੇ ਇੰਨੀ ਦਿਨ 'ਚ ਚਾਰ ਪੰਜ ਦਿਨਾਂ 'ਚ ਇੰਨੀਆਂ ਚੀਜ਼ਾਂ ਨਹੀਂ ਸਿੱਖੇਗਾ। ਤੋ ਬੱਚੇ ਇਸ ਤੋਂ ਉੱਪਰ ਜਿਹੜਾ ਮੇਰੇ ਖਿਆਲ ਦੇ ਵਿੱਚ ਆਪਾਂ ਇਹਨਾਂ ਨੂੰ ਬਿਨਾਂ ਮਤਲਬ ਤੋਂ ਜਲੀਲ ਕਰੀਏ ਹੀ ਤਾਂ ਕਿ ਕੱਲ ਨੂੰ ਕੋਈ ਗਲਤ ਸਟੈਪ ਚੱਕ
ਕੰਪਲੇਂਟ ਵਾਪਸ ਲੈ ਰਹੇ ਹੋ ਤੁਸੀਂ ਹੁਣ?
ਦੀਪਾਂਸ਼ੂ ਜੀ ਲੈ ਲੈਣਗੇ ਕੰਪਲੇਂਟ ਵਾਪਸ ਜੀ।
ਠੀਕ ਹੈ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਤੁਹਾਨੂੰ ਤੁਹਾਨੂੰ ਕੋਈ ਕੋਈ ਥ੍ਰੈਟ ਕਾਲਸ ਵਗੈਰਾ ਵੀ ਕੁਝ ਇਦਾਂ ਦੇ ਆ ਰਹੇ ਨੇ ਇਸ ਇਸ ਪੂਰੇ ਸਿਨੈਰੀਓ ਦੇ ਵਿੱਚ?
जी, अरमान जी को आ रहे हैं कि मेरे लिए कि उसको कंप्लेंट करा के रहेंगे, इसको जेल करा के रहेंगे, ये है वो है, बहुत सारी ऐसी थ्रेट कॉल आ रही है अरमान जी के पास।
ਆਪ ਅਟੈਂਡ ਕਰ ਰਹੇ ਹੋ ਔਰ ਉਨਸੇ ਬਾਤ ਹੋ ਰਹੀ ਹੈ ਕੰਟੀਨਿਊ?
नहीं, अरमान जी की बात हुई है, मेरी तो कोई बात नहीं हुई।
ਹੋਰ ਕੰਪਲੇਂਟਸ ਵੀ ਹੈ ਤੁਹਾਡੇ ਅਗੇਂਸਟ? ਇਹ ਕੰਪਲੇਂਟ ਸੀ, ਤੁਸੀਂ ਅਪਰੋਚ ਕੀਤਾ ਨਿਸ਼ਾਂਤ ਸ਼ਰਮਾ ਹੋਰਾਂ ਤੱਕ, ਹੋਰ ਵੀ ਕੋਈ ਕੰਪਲੇਂਟਸ ਹੈਗੀਆਂ? ਤੁਹਾਨੂੰ ਲੱਗਦਾ ਕਿ ਬਾਰ-ਬਾਰ ਉਹਨਾਂ ਕੋਲ ਜਾਣਾ?
ਇਹ ਜੀਰੇ ਕੋਰਸ ਇਹਨਾਂ ਨੇ ਕਰਾਈ ਸੀਗੀ, ਉਹਨਾਂ ਨੂੰ ਨਿਸ਼ਾਨ ਜੀ ਨਾਲ ਗੱਲ ਕਰ ਲਈ ਸੀਗੀ। ਵੈਸੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਦੋਸਤੀ ਕਰਕੇ ਆਇਆ, ਭਰਾ ਵਾ ਅਰਮਾਨ, ਮਾੜਾ ਟਾਈਮ ਆਪਾਂ ਤਾਂ ਉਹਦੇ ਨਾਲ ਆਏ ਆ। ਜਿਵੇਂ ਦਰਬਾਰ ਸਾਹਿਬ ਆਪਣੇ ਪਹਿਲਾਂ ਸਾਰੇ ਫੋਟੋ ਸ਼ੂਟ ਕਰਦੇ ਸੀਗੇ, ਐਗਜ਼ਾਮਪਲ ਦਿੰਨਾ ਮੈਂ, ਦਰਬਾਰ ਸਾਹਿਬ ਆ ਕੇ ਸਾਰੇ ਫੋਟੋ ਸ਼ੂਟ ਕਰਨ ਲੱਗ ਜਾਂਦੇ ਸੀਗੇ, ਹਨਾ, ਵੀਡੀਓ ਵਗੈਰਾ ਬਣਨ ਲੱਗ ਗਏ ਜੀ। ਜਦੋਂ ਆਪਾਂ ਉੱਥੇ ਰੂਲ ਬਣਾਤਾ ਮੈਨੇਜਮੈਂਟ ਨੇ, ਤਾਂ ਉਹ ਉਸ ਤੋਂ ਬਾਅਦ ਕਿਸੇ ਦੀ ਰੁਕ ਗਈਆਂ, ਕਿਸੇ ਨੂੰ ਪਤਾ ਵੀ ਆਪਾਂ ਐਵੇਂ ਨਹੀਂ ਕਰਨਾ, ਹਨਾ। ਤੇ ਭੈਣ ਬਹੁਤ ਦੁਖੀ ਆ ਕਿਉਂਕਿ ਉਹ ਤੋਂ ਗਲਤੀ ਨਾਲ ਹੋ ਗਿਆ। ਜੇ ਇਹਨੇ ਇੰਟੈਂਸ਼ਨਲੀ ਕੀਤਾ ਹੁੰਦਾ ਨਾ, ਤੇ ਫਿਰ ਇਹਨੇ ਡਿਲੀਟ ਨਹੀਂ ਕਰਨਾ ਸੀਗਾ। ਤੇ ਬਾਕੀ ਇਹਦੇ ਕਰੋੜਾਂ 'ਚ ਸਬਸਕ੍ਰਾਈਬਰ ਨੇ, ਤੁਹਾਨੂੰ ਵੀ ਪਤਾ, ਵਧੀਆ ਅਰਨਿੰਗ ਆਂਦੀ ਆ, ਆਪਣੀ ਫੈਮਿਲੀ 'ਚ ਰਹਿੰਦੇ ਆ ਵੀਰੇ।
ਉਸ ਵੀਡੀਓ ਤੋਂ ਬਿਨਾਂ ਵੀ ਸਰਦਾ ਸੀ, ਕੋਈ ਐਸਾ
ਹਾਂ, ਤੇ ਉਹਨਾਂ ਨੇ ਜਦ ਡਿਲੀਟ ਹੀ ਕਰ ਲਈ ਵੀਰੇ, ਮੈਂ ਕੋਈ ਹਾਮੀ ਨਹੀਂ ਭਰਦਾ। ਜੇ ਕੋਈ ਮੈਂ ਇਹਨਾਂ ਨਾਲ ਪਾਰਟੀਆਂ ਪੂਰਟੀਆਂ ਕਦੀ ਨਹੀਂ ਗਿਆ, ਪੁੱਛ ਲਓ ਚਾਹੇ, ਮੈਂ ਪਾਰਟੀਆਂ ਤੇ ਕਦੀ ਨਹੀਂ ਗਿਆ। ਪਰ ਕੱਲ ਮੈਂ ਭੈਣ ਦੀ ਵੀਡੀਓ ਦੇਖੀ ਵੀ ਕਾਲਾ ਕਾਲੀ ਮਾਤਾ ਮੰਦਿਰ ਪਟਿਆਲੇ ਰੋ ਰਹੀ ਸੀ ਸਾਰੇ ਬੰਦਿਆਂ 'ਚ ਖੜ ਕੇ। ਉਹ ਆਪਣੇ ਲਈ ਨਹੀਂ, ਉਹ ਅਰਮਾਨ ਲਈ ਜਾਂ ਆਪਣੇ ਪਰਿਵਾਰ ਲਈ ਰੋਂਦੀ ਆ ਵੀ ਮੇਰੇ ਕਰਕੇ ਮਾਫੀ ਮੰਗਣੀ। ਮੈਂ ਮੈਂ ਮਾਂ ਮਾਈ ਕੋਲ ਸਾਹਮਣੇ ਖੜਾ, ਮੈਂ ਇਹੀ ਬੇਨਤੀ ਕਰਦਾ ਵੀ ਜਿਵੇਂ ਦਰਬਾਰ ਸਾਹਿਬ ਬਣਾਤਾ ਨਾ ਵੀ ਆਪਾਂ ਗਲਿਆਰੇ 'ਚ ਨਹੀਂ ਬਣਾ ਸਕਦੇ, ਤਾਂ ਕੋਈ ਰੂਲ ਹੋਣ, ਸਾਨੂੰ ਪਤਾ ਹੋਵੇ ਵੀ ਜੇ ਅਸੀਂ ਅਸੀਂ ਵੀ ਬਲੌਗਰ ਹੀ ਆ, ਵੀ ਜੇ ਅਸੀਂ ਐਵੇਂ ਕਰਾਂਗੇ ਤੇ ਸਾਡੇ ਤੇ ਪਰਚਾ ਹੋ ਜਾਊਗਾ। ਜਿਹਨੂੰ ਪਤਾ ਹੋਊਗਾ ਫੇਰ ਉਹ ਕਰੂਗਾ, ਉਹਦੇ ਤੇ ਸਿੱਧਾ ਹੋਣਾ ਹੀ ਚਾਹੀਦਾ। ਮੈਂ ਤਾਂ ਇਹ ਗੱਲ ਕਹਿਣਾ ਵੀਰੇ,
ਹਾਂ, ਮਤਲਬ ਇਹ ਨਾ ਹੋਵੇ ਕਿ ਕਿਸੇ ਨੂੰ ਟਾਰਗੇਟ ਕਰ ਲਿਆ, ਕਿਸੇ ਨੂੰ ਛੱਡਤਾ।
ਜਦੋਂ ਪਤਾ ਹੀ ਹੈ ਵੀ ਇਹ ਤੇ ਦੋ ਸੌ ਪਚਾਨਵੇਂ ਲੱਗੂਗੀ, ਵੀ ਆਪਾਂ ਸਵਰੂਪ ਨਹੀਂ ਧਾਰਨ ਕਰ ਸਕਦੇ, ਤਾਂ ਅਗਲਾ ਨਹੀਂ ਕਰੂਗਾ। ਫਿਰ ਉਹ ਕਿਸੇ ਨੂੰ ਆ ਕੇ ਮਾਫੀ ਏਦਾਂ ਹਨਾ। ਨਾਲੇ ਸਭ ਤੋਂ ਵੱਡੇ ਹੈਗੇ ਮਾਤਾ ਦਾ ਸਰੂਪ ਬਣਾਇਆ ਸੀ ਕਾਲੀ ਮਾਤਾ ਜੀ ਦਾ, ਉਹਨਾਂ ਨੇ ਕਾਲੀ ਮਾਤਾ ਜੀ ਤੋਂ ਮਾਫੀ ਮੰਗ ਲਈ, ਇੱਥੇ ਸੇਵਾ ਲਵਾ ਲਈ, ਬਸ ਠੀਕ ਆ। ਪਰ ਕਈ ਬੰਦੇ ਹੁਣ ਏਦਾਂ ਦੇ ਹੈਗੇ ਵੀਰੇ, ਪੈਸੇ ਲਈ ਟੌਰਚਰ ਕਰਦੇ ਆ, ਉਹਨਾਂ ਨੂੰ ਐਂ ਲੱਗਦਾ ਵੀ ਇਹ ਮੁਸਲਮਾਨ ਨੇ, ਹਨਾ। ਉਹ ਗੱਲ ਕੀ ਹੈ, ਮਲਿਕ ਨੇ ਜਦੋਂ ਵੀ ਗੱਡੀ ਗੁੱਡੀ ਲਿਆਉਂਦਾ ਅਰਮਾਨ ਜਾਂ ਕੁਝ ਵੀ ਉੱਥੇ, ਮੈਂ ਤਾਂ ਨਹੀਂ ਮੂੰਹ 'ਚ ਵਰਡ ਬੋਲਦਾ ਹੁੰਦਾ, ਮੈਨੂੰ ਨਾ ਪਤਾ ਨਹੀਂ ਫਿਰ ਐਵੇਂ ਕਿਤੇ ਆਪਣਾ ਬਣ ਜਾਵੇ। ਸਵਾਸਤਿਕ ਕਹਿੰਦੇ ਆ ਨਾ ਉਹਨੂੰ, ਹਿੰਦੂ ਧਰਮ 'ਚ ਉਹ ਬਣਾਉਂਦੇ ਆ। ਮੇਰਾ ਦੋਸਤ ਆ, ਪੰਦਰਾਂ ਸਾਲ ਤੋਂ ਅਸੀਂ ਇਕੱਠੇ ਆ। ਜੇ ਐਵੇਂ ਹਿੰਦੂ ਸਿੱਖ ਹੋਣ ਲੱਗ ਗਿਆ ਤੇ ਫਿਰ ਕਿਹਦੇ ਨਾਲ ਵਰਤਾਂਗੇ, ਹਨਾ?
ਨਹੀਂ ਨਹੀਂ ਬਿਲਕੁਲ, ਉਹ ਤਾਂ ਕੁਝ ਲੋਕ ਨੇ, ਕੁਝ ਲੋਕ ਨੇ ਜਿਹੜਾ ਜਿਹਾ।
ਕੁਝ ਲੋਕ ਨੇ ਨਾ ਉਹ ਐ ਆ ਵੀ ਉਹ ਟਾਰਗੇਟ ਕਰਦੇ ਆ, ਉਹ ਲਾਈਮਲਾਈਟ 'ਚ ਹੈਗਾ ਅਰਮਾਨ ਦੀ ਇਕੱਲੀ ਫੋਟੋ ਪਾ ਲਾ, ਲੱਖ ਵਿਊ ਨਾ ਹੋਏ ਤਾਂ ਸੀ, ਹਨਾ। ਸੋ ਕਹਿਣ ਦਾ ਮੇਰਾ ਮਤਲਬ ਇਹ ਇੱਕ ਰੂਲ ਬਣਨਾ ਚਾਹੀਦਾ, ਉਹਦੇ ਨਾਲ ਸੈਟਿੰਗ ਹੋ ਜਾਊਗੀ, ਜਿਹੜਾ ਰੂਲ ਕ੍ਰਾਸ ਕਰੂਗਾ ਉੱਤੇ ਪਰਚਾ ਹੋ ਜਾਊਗਾ ਸਿੱਧਮ ਸਿੱਧਾ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ Armaan Malik ਤੇ ਉਹਨਾਂ ਦੇ ਪਰਿਵਾਰ ਦੇ ਨਾਲ ਜੁੜਿਆ ਇਹ ਵਿਵਾਦ ਜਿਹੜਾ ਸੀ, ਹੁਣ ਨਿਸ਼ਾਂਤ ਸ਼ਰਮਾ ਹੋਰਾਂ ਨੇ ਵੀ ਸਾਡੇ ਇਸ ਕੈਮਰੇ ਤੇ ਉਹਨਾਂ ਕਿਹਾ ਕਿ ਇਸ ਵਿਵਾਦ ਨੂੰ ਖਤਮ ਕਰ ਦੇਣਾ ਚਾਹੀਦਾ। ਜੇਕਰ ਉਹਨਾਂ ਨੇ ਅਜਿਹਾ ਕੀਤਾ ਸੀ ਤਾਂ ਉਹ ਉਸ ਦੀ ਮੁਆਫੀ ਵੀ ਮੰਗ ਰਹੇ ਆ। ਔਰ ਨਾਲ ਸੇਠੀ ਹੋਰਾਂ ਨੇ ਬਿਲਕੁਲ ਠੀਕ ਗੱਲ ਕਹੀ ਹੈ ਕਿ ਕੁਝ ਕੁਝ ਬਾਉਂਡੇਸ਼ਨਸ ਜਿਹੜੀਆਂ ਹੁੰਦੀਆਂ ਨੇ ਉਹ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ ਕਿ ਕੀ ਕੀ ਬਾਉਂਡੇਸ਼ਨ ਨੇ, ਕੋਈ ਕੁਝ ਰੂਲ ਜਿਹੜੇ ਨੇ ਉਹ ਜ਼ਰੂਰ ਬਣਾ ਲੈਣੇ ਚਾਹੀਦੇ ਆ। ਫਿਲਹਾਲ ਮੁਆਫੀ ਮੰਗ ਲਈ ਹੈ, ਹੁਣ ਇਸ ਤੋਂ ਅੱਗੇ ਜਿਹੜੇ ਲੋਕ ਇਸ ਮਸਲੇ ਦੇ ਵਿੱਚ ਹਾਲੇ ਵੀ ਇਸ ਨੂੰ ਵਿਵਾਦ ਸਮਝਦੇ ਆ, ਉਹ ਕੀ ਕੁਝ ਕਰਦੇ ਨੇ ਜਾਂ ਅੱਗੇ ਕੀ ਕੁਝ ਹੋਣ ਵਾਲਾ, ਇਹ ਦੇਖਣਾ ਲਾਜ਼ਮੀ ਰਹੇਗਾ।
मैं ये चाहती हूँ जो भी मुझे सजा दी जाएगी उसे मैं स्वीकार करती हूँ और
नहीं, आप खुद ही अपना बताइए। देखिए, हम सजा देने वाले हम कोई नहीं है।
सजा नहीं दी जाएगी, कोई नहीं।
आप अपना पश्चाताप कैसे करेंगे?
मैं अपना पश्चाताप करूंगी। मैं मैया के दरबार में सात दिन आऊंगी, पूरी साफ सफाई सब कुछ करूंगी।
और एक गुजारिश हो, सातवें दिन यहाँ माता की कंजक पूजन कर देना, ठीक है जी, कन्या पूजन कर देना।
कन्या पूजन करके।
अब साथियों, मुझे ये कहते हुए शर्म भी आ रही है कि हमारे समाज के कुछ लोग जब इन्होंने माफी मांग ही ली है और मेरे समक्ष भी आए, इन्होंने अरमान जी ने एक बात की कि मुझे बच्चों की कसम लगे। मैंने उनको मना किया, भाई बच्चों की कसम मत खाओ, कि हमारे और रो पड़े कि हमारे मन में ऐसा कुछ नहीं था और अगर होता तो हम डिलीट क्यों करते। अगर वास्तव में ही जो इन्होंने ये शब्द बोले इनके दिल से है, तो हम कौन होते हैं इनको सजा देने वाले। अब बहन जी ने कह दिया कि सात दिन हम मंदिर में आएंगे और साफ सफाई करेंगे, कंजक पूजन करने की मैंने गुजारिश की है। तो अब से बाद मेरी सभी संगठनों से बेनती है कि अब बिना वजह इन्हें प्रताड़ित ना करें, ताकि ये ना हो कि इंसान कई बार हम पढ़ते हैं सोशल मीडिया में बीस जगह पे कि हम इतना अगले को परेशान कर दे, परेशान कर दे, वो अपने आप का वो नुकसान कर ले, कोई ऐसा स्टेप उठा ले। मुझे ऐसी बातें हुई हैं, सेठी जी आए गुजरात से, इन्होंने कुछ बातें बताई कि इनके परिवार का माहौल ऐसा हो रखा है। तो हम सनातनी है, हमारा हृदय सभी को पता है कैसा है। तो इसके अलावा मेरी इनसे ये भी कमिटमेंट हुई है, बहुत जल्दी सात दिन के बाद हरिद्वार जाकर सभी अखाड़ा परिषद में जितने संत समाज है उनके समक्ष भी माफी मांग के आएंगे। अब इसके अलावा जब ये संत समाज जगत गुरु जी के पास जाए हैं, संत समाज के पास जाने को तैयार है, मंदिर में आ गए माता के, तो इस इस मुद्दे को यहीं भी खत्म करना चाहिए। जय श्री राम, जय महाकाली, जय माता, जय करे वीर बजरंगे, भारत माता की
ਜੈ ਸ਼੍ਰੀ ਰਾਮ।
जय।
जय श्री राम।
जय जय।